ਲੁਧਿਆਣਾ ਦੇ ਸਿਵਲ ਹਸਪਤਾਲ 'ਚ ਖੜੀ ਇੱਕ ਐਂਬੂਲੈਂਸ 'ਚ ਅਚਾਨਕ ਹੀ ਅੱਗ ਲੱਗ ਜਾਂਦੀ ਹੈ। ਅੱਗ ਨੂੰ ਵੇਖ ਕੇ ਉੱਥੇ ਖੜੇ ਮਰੀਜ਼ ਤੇ ਹੋਰ ਲੋਕ ਘਬਰਾ ਜਾਂਦੇ ਨੇ। ਉੱਥੇ ਪਏ ਮਿੱਟੀ ਦੇ ਨਾਲ ਲੋਕਾਂ ਵੱਲੋਂ ਫੁਰਤੀ ਦਿਖਾਉਂਦੇ ਹੋਏ ਅੱਗ ਤੇ ਕਾਬੂ ਪਾਇਆ ਜਾਂਦਾ ਹੈ ਤੇ ਜਦ ਇਸ ਦਾ ਕਾਰਨ ਜਾਣਨ ਲਈ ਡਰਾਈਵਰ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਡਰਾਈਵਰ ਵੱਲੋਂ ਕਿਹਾ ਜਾਂਦਾ ਹੈ ਕਿ ਗੱਡੀ ਯਾਨੀ ਕਿ ਐਂਬੂਲੈਂਸ ਦੇ ਅੰਦਰ ਕਛੂਆ ਛਾਪ ਚੱਲ ਰਹੀ ਸੀ, ਜਿਸ ਕਾਰਨ ਇਹ ਅੱਗ ਲੱਗ ਗਈ। ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਪਰ ਵੱਡੀ ਅਣਗਹਿਲੀ ਇੱਥੇ ਸਾਹਮਣੇ ਇਹ ਆਈ ਹੈ ਕਿ ਐਂਬੂਲੈਂਸ ਦੇ ਵਿੱਚ ਅੱਗ ਲੱਗ ਗਈ ਤਾਂ ਡਰਾਈਵਰ ਮੁਤਾਬਿਕ ਇਸ ਐਂਬੂਲੈਂਸ ਦੇ ਵਿੱਚ ਅੱਗ ਬੁਝਾਉਣ ਲਈ ਕੋਈ ਵੀ ਯੰਤਰ ਨਹੀਂ ਸੀ। ਸੋ ਵੱਡੀ ਅਣਗਹਿਲੀ ਕਾਰਨ ਇੱਕ ਵੱਡਾ ਹਾਦਸਾ ਵਾਪਰ ਗਿਆ, ਪਰ ਰਾਹਤ ਵਾਲੀ ਗੱਲ ਇਹ ਰਹੀ ਕਿ ਇੱਥੇ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ। ਲੋਕਾਂ ਨੇ ਤਾਂ ਮੌਕਾ ਤੇ ਤੁਰੰਤ ਹੀ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ, ਮਿੱਟੀ ਪਾ ਕੇ ਅੱਗ ਨੂੰ ਬੁਝਾਇਆ ਵੀ ਗਿਆ ਤੇ ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਵੱਡੀ ਗੱਲ ਸਾਹਮਣੇ ਇਹ ਆ ਰਹੀ ਹੈ ਕਿ ਸਿਵਲ ਹਸਪਤਾਲ 'ਚ ਜਿੱਥੇ ਮਰੀਜ਼ ਜ਼ੇਰੇ ਇਲਾਜ ਹੁੰਦੇ ਨੇ, ਉੱਥੇ ਹੀ ਇੰਨੀ ਵੱਡੀ ਅਣਗਹਿਲੀ ਹੋਈ, ਜਿੱਥੇ ਕਿ ਐਂਬੂਲੈਂਸ ਵਿੱਚ ਆਕਸੀਜਨ ਸਿਲੰਡਰ ਵੀ ਹੁੰਦਾ ਹੈ। ਜੇ ਕਿਤੇ ਅੱਗ ਬੁਝਾਉਣ 'ਚ ਮਾੜੀ ਜਿਹੀ ਵੀ ਦੇਰੀ ਹੋ ਜਾਂਦੀ ਤਾਂ ਇੱਕ ਵੱਡਾ ਹਾਦਸਾ ਹੋ ਸਕਦਾ ਸੀ। ਤੁਸੀਂ ਵੀ ਦੇਖੋ ਮੌਕੇ ਦੀਆਂ ਇਹ ਖਾਸ ਤਸਵੀਰਾਂ ਕਿ ਕਿੰਜ ਲੋਕਾਂ ਨੇ ਫੁਰਤੀ ਨਾਲ ਅੱਗ ਤੇ ਕਾਬੂ ਪਾਇਆ।
ਕਛੂਆ ਛਾਪ ਲੱਗਾ ਸੀਗਾ।
ਅੱਛਾ।
ਅੱਛਾ,
ਉਹਨਾਂ ਇੱਧਰ ਲੱਗ ਗਈ ਲਪੇਟ।
ਹਾਂ।
ਅੱਗ ਲੱਗੀ ਸੀ ਅੰਦਰ?
ਅੱਗ ਲੱਗ ਗਈ ਸੀ।
ਤੇ ਆਕਸੀਜਨ ਸਿਲੰਡਰ ਵੀ ਪਿਆ?
ਐਂਬੂਲੈਂਸ ਦੇ ਅੰਦਰ?
ਹਾਂ, ਪਿਆ।
ਤੇ ਸਰ, ਲੱਗਦਾ ਨਹੀਂ ਵੱਡਾ ਹਾਦਸਾ ਹੋ ਸਕਦਾ ਸੀ? ਜੇ ਸਰ ਆਕਸੀਜਨ
ਨਹੀਂ ਭਾਜੀ, ਇੱਧਰ
ਬਚਾਅ ਹੋ ਗਿਆ।
ਸਿਲੰਡਰ ਫਟਦਾ ਤੇ ਵੱਡਾ ਹਾਦਸਾ ਹੀ ਹੋਣਾ ਸੀ।
ਬਚਾਅ ਹੋ ਗਿਆ ਭਾਜੀ।
ਹਾਂ, ਬਚਾਅ ਹੋ ਗਿਆ। ਤੇ ਸਰ, ਇਹ ਪ੍ਰਾਈਵੇਟ ਹੈ, ਸਰਕਾਰੀ ਐਂਬੂਲੈਂਸ?
ਪ੍ਰਾਈਵੇਟ ਆ ਭਾਜੀ।
ਤੇ ਹਸਪੀਟਲ ਦੇ ਅੰਦਰ ਤੁਸੀਂ ਸਰਕਾਰੀ ਅੰਦਰ, ਮਤਲਬ ਤੁਹਾਨੂੰ ਇਜਾਜ਼ਤ ਹੈ ਲਾਉਣ ਦੀ?
ਭਾਜੀ, ਕੋਈ ਗਲਤੀ ਨਹੀਂ ਹੋਈ ਸਾਡੇ ਕੋਲ।
ਨਹੀਂ, ਮਤਲਬ ਲਾਉਣ ਦੀ ਇਜਾਜ਼ਤ ਹੈ ਤੁਹਾਨੂੰ?
ਹੈਗੀ ਆ।
ਹੈਗੀ ਇਜਾਜ਼ਤ ਪ੍ਰਾਈਵੇਟ?
ਹਾਂ।
ਠੀਕ। ਤੇ ਇਹ ਮਤਲਬ ਰੂਟੀਨ ਸਿਰ ਲਾਉਂਦੇ ਹੋ ਤੁਸੀਂ ਇੱਥੇ ਐਂਬੂਲੈਂਸ? ਮਤਲਬ ਰੂਟੀਨ ਸਿਰ ਲਾਉਂਦੇ ਹੋ?
ਰੇਲ ਲਾਉਂਦੇ ਭਾਜੀ।
ਹਾਂਜੀ।
ਰੋਜ਼ ਲਾਉਂਦੇ ਆ।
ਰੋਜ਼ ਲਾਉਂਦੇ ਹੋ। ਤੇ ਮਤਲਬ ਇੱਦਾਂ ਹਾਦਸਾ ਵੱਡਾ ਹੋ ਸਕਦਾ ਸੀ, ਤੁਹਾਨੂੰ ਲੱਗਦਾ ਨਹੀਂ ਵੱਡੀ ਅਣਗਹਿਲੀ ਹੈ?
ਹਾਂ। ਨਹੀਂ ਭਾਜੀ, ਕਦੇ ਨਹੀਂ ਹੋ ਸਕਦਾ।
ਨਹੀਂ ਭਾਈ, ਜੇ ਸਿਲੰਡਰ ਫਟੇ ਤਾਂ ਹਾਦਸਾ ਨਹੀਂ ਹੋਊਗਾ? ਕਿਉਂਕਿ ਇੱਥੇ ਸਿਵਲ ਹਸਪੀਟਲ ਆ, ਲੋਕ ਆਉਂਦੇ ਨੇ, ਲੋਕ ਬੈਠੇ ਹੁੰਦੇ ਨੇ। ਜੇ ਸਿਲੰਡਰ ਫਟ ਜਾਵੇ, ਗੱਡੀ ਨੂੰ ਅੱਗ ਲੱਗ ਜਾਵੇ, ਬਲਾਸਟ ਹੋ ਜਾਵੇ ਤੇ ਲੋਕ ਝੁਲਸਣਗੇ ਵਿੱਚ।
ਨਹੀਂ ਭਾਜੀ, ਇੱਧਰ।
ਤੇ ਸਿਲੰਡਰ ਫਟਣ ਨਾਲ ਲੋਕ ਨਹੀਂ ਝੁਲਸਦੇ? ਲੋਕ ਮਰਦੇ ਨਹੀਂ ਸਿਲੰਡਰ ਫਟਣ ਨਾਲ?
ਭਾਜੀ, ਇੱਧਰ।
ਜੇ ਸਿਲੰਡਰ ਫਟ ਜਾਵੇ ਤਾਂ ਮੈਂ ਪੁੱਛ ਰਿਹਾ ਭਾਜੀ, ਲੋਕ ਮਰਦੇ ਆ ਨਾ, ਤੇ ਫਿਰ ਹਾਦਸਾ ਹੁੰਦਾ ਤੇ ਲੋਕ ਮਰਦੇ ਆ
ਭਾਜੀ, ਹਾਦਸਾ ਹੋ ਸਕਦਾ ਸੀਗਾ?
ਨਹੀਂ ਹੋ ਸਕਦਾ ਜੀ ਭਾਜੀ।
ਕਿਉਂ ਨਹੀਂ ਹੋ ਸਕਦਾ ਸੀਗਾ? ਵਜ੍ਹਾ ਦੱਸੋ।
ਜੇ ਭਾਈ ਮੌਕੇ ਤੇ ਬੰਦੇ ਨਾ ਆਉਂਦੇ ਅੱਗ ਬੁਝਾਉਣ ਫਿਰ ਜੇ ਤੁਹਾਨੂੰ ਕਿਸੇ ਨੇ ਨਾ ਦੱਸਿਆ ਹੁੰਦਾ ਫਿਰ?
ਤੁਹਾਡੇ ਫਾਇਰ ਸੇਫਟੀ ਅੰਦਰ ਐਂਬੂਲੈਂਸ ਚ ਹੈਗੇ ਆ? ਹੈ?
ਹੈਗੇ।
ਹੈਗੇ।
ਨਹੀਂ ਭਾਜੀ।
ਤੇ
ਨਹੀਂ ਹੈਗੇ? ਕਿਉਂ ਨਹੀਂ ਹੈਗੇ?
ਚਲੋ ਗਲਤੀ ਹੋ ਗਈ ਭਾਜੀ, ਤੁਸੀਂ ਵੀ ਇੱਧਰ ਰੋਜ਼ ਰਹਿੰਦੇ ਹੋ।
ਮੰਨਦੇ ਹੋ ਗਲਤੀ?
ਨਹੀਂ, ਕਿਉਂ ਨਹੀਂ, ਕਿਉਂ ਨਹੀਂ?
ਨਹੀਂ, ਡਰਿੰਕ ਕੀਤੀ ਤੁਸੀਂ?
ਭਾਈ ਸ਼ਰਾਬ ਪੀਤੀ?
ਚਲੋ ਇੱਧਰ।
ਹੈ?
ਨਹੀਂ।
ਨਹੀਂ, ਮਤਲਬ ਮੰਨਦੇ ਹੋ ਤੁਸੀਂ ਆਪਣੀ ਗਲਤੀ?
ਮੰਨਦੇ ਹਾਂ।
ਅੱਛਾ, ਤੇ ਰੂਟੀਨ ਸਿਰ ਮਤਲਬ ਐਂਬੂਲੈਂਸ ਲੱਗਦੀ ਸਰਕਾਰ?
ਠੀਕ ਆ ਭਾਜੀ।
ਓਕੇ ਜੀ, ਤੁਹਾਨੂੰ ਛੱਡ ਦਿਓ।
ਲੁਧਿਆਣਾ ਦੇ ਸਿਵਲ ਹਸਪਤਾਲ 'ਚ ਖੜੀ ਇੱਕ ਐਂਬੂਲੈਂਸ 'ਚ ਅਚਾਨਕ ਹੀ ਅੱਗ ਲੱਗ ਜਾਂਦੀ ਹੈ। ਅੱਗ ਨੂੰ ਵੇਖ ਕੇ ਉੱਥੇ ਖੜੇ ਮਰੀਜ਼ ਤੇ ਹੋਰ ਲੋਕ ਘਬਰਾ ਜਾਂਦੇ ਨੇ। ਉੱਥੇ ਪਏ ਮਿੱਟੀ ਦੇ ਨਾਲ ਲੋਕਾਂ ਵੱਲੋਂ ਫੁਰਤੀ ਦਿਖਾਉਂਦੇ ਹੋਏ ਅੱਗ ਤੇ ਕਾਬੂ ਪਾਇਆ ਜਾਂਦਾ ਹੈ ਤੇ ਜਦ ਇਸ ਦਾ ਕਾਰਨ ਜਾਣਨ ਲਈ ਡਰਾਈਵਰ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਡਰਾਈਵਰ ਵੱਲੋਂ ਕਿਹਾ ਜਾਂਦਾ ਹੈ ਕਿ ਗੱਡੀ ਯਾਨੀ ਕਿ ਐਂਬੂਲੈਂਸ ਦੇ ਅੰਦਰ ਕਛੂਆ ਛਾਪ ਚੱਲ ਰਹੀ ਸੀ, ਜਿਸ ਕਾਰਨ ਇਹ ਅੱਗ ਲੱਗ ਗਈ। ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਪਰ ਵੱਡੀ ਅਣਗਹਿਲੀ ਇੱਥੇ ਸਾਹਮਣੇ ਇਹ ਆਈ ਹੈ ਕਿ ਐਂਬੂਲੈਂਸ ਦੇ ਵਿੱਚ ਅੱਗ ਲੱਗ ਗਈ ਤਾਂ ਡਰਾਈਵਰ ਮੁਤਾਬਿਕ ਇਸ ਐਂਬੂਲੈਂਸ ਦੇ ਵਿੱਚ ਅੱਗ ਬੁਝਾਉਣ ਲਈ ਕੋਈ ਵੀ ਯੰਤਰ ਨਹੀਂ ਸੀ। ਸੋ ਵੱਡੀ ਅਣਗਹਿਲੀ ਕਾਰਨ ਇੱਕ ਵੱਡਾ ਹਾਦਸਾ ਵਾਪਰ ਗਿਆ, ਪਰ ਰਾਹਤ ਵਾਲੀ ਗੱਲ ਇਹ ਰਹੀ ਕਿ ਇੱਥੇ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ। ਲੋਕਾਂ ਨੇ ਤਾਂ ਮੌਕਾ ਤੇ ਤੁਰੰਤ ਹੀ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ, ਮਿੱਟੀ ਪਾ ਕੇ ਅੱਗ ਨੂੰ ਬੁਝਾਇਆ ਵੀ ਗਿਆ ਤੇ ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਵੱਡੀ ਗੱਲ ਸਾਹਮਣੇ ਇਹ ਆ ਰਹੀ ਹੈ ਕਿ ਸਿਵਲ ਹਸਪਤਾਲ 'ਚ ਜਿੱਥੇ ਮਰੀਜ਼ ਜ਼ੇਰੇ ਇਲਾਜ ਹੁੰਦੇ ਨੇ, ਉੱਥੇ ਹੀ ਇੰਨੀ ਵੱਡੀ ਅਣਗਹਿਲੀ ਹੋਈ, ਜਿੱਥੇ ਕਿ ਐਂਬੂਲੈਂਸ ਵਿੱਚ ਆਕਸੀਜਨ ਸਿਲੰਡਰ ਵੀ ਹੁੰਦਾ ਹੈ। ਜੇ ਕਿਤੇ ਅੱਗ ਬੁਝਾਉਣ 'ਚ ਮਾੜੀ ਜਿਹੀ ਵੀ ਦੇਰੀ ਹੋ ਜਾਂਦੀ ਤਾਂ ਇੱਕ ਵੱਡਾ ਹਾਦਸਾ ਹੋ ਸਕਦਾ ਸੀ। ਤੁਸੀਂ ਵੀ ਦੇਖੋ ਮੌਕੇ ਦੀਆਂ ਖਾਸ ਤਸਵੀਰਾਂ ਕਿ ਕਿੰਜ ਲੋਕਾਂ ਨੇ ਫੁਰਤੀ ਨਾਲ ਅੱਗ ਤੇ ਕਾਬੂ ਪਾਇਆ।
ਕਛੂਆ ਛਾਪ ਲੱਗਾ ਸੀਗਾ।
ਅੱਛਾ।
ਅੱਛਾ,
ਉਹਨਾਂ ਇੱਧਰ ਲੱਗ ਗਈ ਲਪੇਟ, ਅੱਗ ਲੱਗ ਗਈ ਸੀ।
ਹਾਂ, ਅੱਗ ਲੱਗੀ ਸੀ ਅੰਦਰ?
ਤੇ ਆਕਸੀਜਨ ਸਿਲੰਡਰ ਵੀ ਪਿਆ?
ਐਂਬੂਲੈਂਸ ਦੇ ਅੰਦਰ?
ਹਾਂ, ਪਿਆ।
ਤੇ ਸਰ, ਲੱਗਦਾ ਨਹੀਂ ਵੱਡਾ ਹਾਦਸਾ ਹੋ ਸਕਦਾ ਸੀ? ਜੇ ਸਰ ਆਕਸੀਜਨ
ਨਹੀਂ ਭਾਜੀ, ਇੱਧਰ
ਬਚਾਅ ਹੋ ਗਿਆ।
ਸਿਲੰਡਰ ਫਟਦਾ ਤੇ ਵੱਡਾ ਹਾਦਸਾ ਹੀ ਹੋਣਾ ਸੀ।
ਬਚਾਅ ਹੋ ਗਿਆ ਭਾਜੀ।
ਹਾਂ, ਬਚਾਅ ਹੋ ਗਿਆ। ਤੇ ਸਰ, ਇਹ ਪ੍ਰਾਈਵੇਟ ਹੈ, ਸਰਕਾਰੀ ਐਂਬੂਲੈਂਸ?
ਪ੍ਰਾਈਵੇਟ ਆ ਭਾਜੀ।
ਤੇ ਹਸਪੀਟਲ ਦੇ ਅੰਦਰ ਤੁਸੀਂ ਸਰਕਾਰੀ ਅੰਦਰ ਮਤਲਬ ਤੁਹਾਨੂੰ ਇਜਾਜ਼ਤ ਹੈ ਲਾਉਣ ਦੀ?
ਭਾਜੀ, ਕੋਈ ਗਲਤੀ ਨਹੀਂ ਹੋਈ ਸਾਡੇ ਕੋਲ।
ਨਹੀਂ, ਮਤਲਬ ਲਾਉਣ ਦੀ ਇਜਾਜ਼ਤ ਹੈ ਤੁਹਾਨੂੰ?
ਹੈਗੀ ਆ।
ਹੈਗੀ ਇਜਾਜ਼ਤ ਪ੍ਰਾਈਵੇਟ?
ਹਾਂ।
ਠੀਕ। ਤੇ ਇਹ ਮਤਲਬ ਰੂਟੀਨ ਸਿਰ ਲਾਉਂਦੇ ਹੋ ਤੁਸੀਂ ਇੱਥੇ ਐਂਬੂਲੈਂਸ? ਮਤਲਬ ਰੂਟੀਨ ਸਿਰ ਲਾਉਂਦੇ ਹੋ?
ਰੀਲ ਲਾਉਂਦੇ ਭਾਜੀ।
ਹਾਂਜੀ, ਰੋਜ਼ ਲਾਉਂਦੇ ਹੋ।
ਰੋਜ਼ ਲਾਉਂਦੇ ਆ।
ਤੇ ਮਤਲਬ ਇੱਦਾਂ ਹਾਦਸਾ ਵੱਡਾ ਹੋ ਸਕਦਾ ਸੀ, ਤੁਹਾਨੂੰ ਲੱਗਦਾ ਨਹੀਂ ਵੱਡੀ ਅਣਗਹਿਲੀ ਹੈ?
ਹਾਂ। ਨਹੀਂ ਭਾਜੀ, ਕਦੇ ਨਹੀਂ ਹੋ ਸਕਦਾ।
ਨਹੀਂ ਭਾਈ, ਜੇ ਸਿਲੰਡਰ ਫਟੇ ਤਾਂ ਹਾਦਸਾ ਨਹੀਂ ਹੋਊਗਾ? ਕਿਉਂਕਿ ਇੱਥੇ ਸਿਵਲ ਹਸਪੀਟਲ ਆ, ਲੋਕ ਆਉਂਦੇ ਨੇ, ਲੋਕ ਬੈਠੇ ਹੁੰਦੇ ਨੇ। ਜੇ ਸਿਲੰਡਰ ਫਟ ਜਾਵੇ, ਗੱਡੀ ਨੂੰ ਅੱਗ ਲੱਗ ਜਾਵੇ, ਬਲਾਸਟ ਹੋ ਜਾਵੇ ਤੇ ਲੋਕ ਝੁਲਸਣਗੇ ਵਿੱਚ।
ਨਹੀਂ ਭਾਜੀ, ਇੱਧਰ।
ਤੇ ਸਿਲੰਡਰ ਫਟਣ ਨਾਲ ਲੋਕ ਨਹੀਂ ਝੁਲਸਦੇ? ਲੋਕ ਮਰਦੇ ਨਹੀਂ ਸਿਲੰਡਰ ਫਟਣ ਨਾਲ?
ਭਾਜੀ, ਇੱਧਰ।
ਜੇ ਸਿਲੰਡਰ ਫਟ ਜਾਵੇ ਤਾਂ ਮੈਂ ਇਹ ਪੁੱਛ ਰਿਹਾ ਭਾਜੀ, ਲੋਕ ਮਰਦੇ ਆ ਨਾ, ਤੇ ਫਿਰ ਹਾਦਸਾ ਹੁੰਦਾ ਤੇ ਲੋਕ ਮਰਦੇ ਸੀ
ਭਾਜੀ, ਹਾਦਸਾ ਹੋ ਸਕਦਾ ਸੀਗਾ?
ਨਹੀਂ ਹੋ ਸਕਦਾ ਜੀ ਭਾਜੀ।
ਕਿਉਂ ਨਹੀਂ ਹੋ ਸਕਦਾ ਸੀਗਾ? ਵਜ੍ਹਾ ਦੱਸੋ।
ਜੇ ਭਾਈ ਮੌਕੇ ਤੇ ਬੰਦੇ ਨਾ ਆਉਂਦੇ ਅੱਗ ਬੁਝਾਉਣ ਫੇਰ? ਜੇ ਤੁਹਾਨੂੰ ਕਿਸੇ ਨੇ ਨਾ ਦੱਸਿਆ ਹੁੰਦਾ ਫੇਰ?
ਤੁਹਾਡੇ ਫਾਇਰ ਸੇਫਟੀ ਅੰਦਰ ਐਂਬੂਲੈਂਸ 'ਚ ਹੈਗੇ ਆ? ਹੈ?
ਹੈਗੇ।
ਹੈਗੇ।
ਨਹੀਂ ਭਾਜੀ।
ਫੇਰ
ਨਹੀਂ ਹੈਗੇ? ਕਿਉਂ ਨਹੀਂ ਹੈਗੇ?
ਮੰਨਦੇ ਹੋ ਗਲਤੀ?
ਚਲੋ ਗਲਤੀ ਹੋ ਗਈ ਭਾਜੀ, ਤੁਸੀਂ ਵੀ ਇੱਧਰ ਰੋਜ਼ ਰਹਿੰਦੇ ਹੋ।
ਨਹੀਂ, ਕਿਉਂ ਨਹੀਂ, ਕਿਉਂ ਨਹੀਂ?
ਨਹੀਂ, ਡਰਿੰਕ ਕੀਤੀ ਤੁਸੀਂ?
ਭਾਈ ਸ਼ਰਾਬ ਪੀਤੀ?
ਚਲੋ ਇੱਧਰ।
ਹੈ?
ਨਹੀਂ।
ਨਹੀਂ, ਮਤਲਬ ਮੰਨਦੇ ਹੋ ਤੁਸੀਂ ਆਪਣੀ ਗਲਤੀ?
ਮੰਨਦੇ ਹਾਂ।
ਅੱਛਾ, ਤੇ ਰੂਟੀਨ ਸਿਰ ਮਤਲਬ ਐਂਬੂਲੈਂਸ ਲੱਗਦੀ ਸਰਕਾਰ?
ਠੀਕ ਆ ਭਾਜੀ।
ਓਕੇ ਜੀ, ਤੁਹਾਨੂੰ ਛੱਡ ਦਿਓ।